ਮੈਂ ਨਰਿੰਦਰ ਕੁਮਾਰ, ਪੁੱਤਰ ਸ਼੍ਰੀ ਦੇਵਰਾਜ, ਪਿੰਡ ਨੱਥਾ ਨੰਗਲ, ਡਾਕਖਾਨਾ ਕਾਠਗੜ੍ਹ, ਤਹਿਸੀਲ ਬਲਾਚੌਰ ਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਹਾਂ। ਜਿਹੜੀ ਮੈਂ ਤੁਹਾਡੇ ਸਾਹਮਣੇ ਵੀਡੀਓ ਪੇਸ਼ ਕਰਨ ਜਾ ਰਿਹਾ ਹਾਂ, ਉਹ ਦਸਤਾਵੇਜ਼ਾਂ ਦੇ ਆਧਾਰ ਤੇ ਹੈ। ਇਹ ਮੇਰੇ ਵੱਲੋਂ ਤਹਿਸੀਲਦਾਰ ਦਫ਼ਤਰ ਬਲਾਚੌਰ ਨੂੰ ਪਾਈ ਹੋਈ ਆਰਟੀਆਈ ਦਾ ਜਵਾਬ ਹੈ, ਜੋ ਕਿ ਤਹਿਸੀਲਦਾਰ ਵੱਲੋਂ ਸਾਰੇ ਦਸਤਾਵੇਜ਼ ਮੈਨੂੰ ਤਸਦੀਕ ਕਰਕੇ ਦਿੱਤੇ ਹਨ। ਉਹਨਾਂ ਦਸਤਾਵੇਜ਼ਾਂ ਨੂੰ ਦੇਖਣ ਤੋਂ ਬਾਅਦ ਮੈਨੂੰ ਇਹ ਚਾਰ ਸੌ ਬੀਸੀ ਜਿਹੜੀ ਕੀਤੀ ਉਸ ਦਾ ਪਤਾ ਲੱਗਿਆ ਹੈ ਕਿ ਇੰਤਕਾਲਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪੰਜਾਬ ਦਾ ਪਹਿਲਾ ਇੰਤਕਾਲਾਂ ਦਾ ਜਿਹੜਾ ਸਕੈਂਡਲ ਘੁਟਾਲਾ ਸਾਹਮਣੇ ਆਇਆ ਹੈ। ਸ਼ੇਅਰ ਕੀਤੀ ਜਾ ਰਹੀ ਜਾਣਕਾਰੀ ਦਫ਼ਤਰ ਤਹਿਸੀਲਦਾਰ ਬਲਾਚੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਪ੍ਰਾਪਤ ਇੰਤਕਾਲਾਂ ਅਤੇ ਨਾਲ ਲਗਾਏ ਦਸਤਾਵੇਜ਼ਾਂ ਦੇ ਆਧਾਰ ਤੇ ਹੈ। ਇਹ ਇੰਤਕਾਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਨੱਥਾ ਨੰਗਲ ਨਾਲ ਸੰਬੰਧਿਤ ਹਨ। ਕੌਣ ਹਨ ਇਸ ਘਪਲੇ ਵਿੱਚ ਸ਼ਾਮਲ? ਇਸ ਵੀਡੀਓ ਨੂੰ ਜ਼ਰੂਰ ਦੇਖੋ। ਪਹਿਲਾ ਇੰਤਕਾਲ ਜੋ ਕਿ ਰਾਮਦਾਸ ਪੁੱਤਰ ਭਗਤ ਰਾਮ ਵੱਲੋਂ ਕਰਵਾਇਆ ਗਿਆ। ਕਰਾਏ ਗਏ ਸਾਰੇ ਇੰਤਕਾਲ ਖਾਤਾ ਨੰਬਰ ਇੱਕ ਸੌ ਚੌਦਾਂ ਤੇ ਖਾਤਾ ਨੰਬਰ ਇੱਕ ਸੌ ਇੱਕੀ ਨਾਲ ਸੰਬੰਧਿਤ ਹਨ। ਇਹ ਸਾਰੇ ਇੰਤਕਾਲ ਕਾਨੂੰਗੋ, ਪਟਵਾਰੀ ਅਤੇ ਆਖਰ ਵਿੱਚ ਤਹਿਸੀਲਦਾਰ ਮੈਡਮ ਪ੍ਰਵਾਨਗੀ ਤੋਂ ਬਾਅਦ ਮਨਜ਼ੂਰ ਹੋਏ ਹਨ। ਇਹ ਇੰਤਕਾਲ ਨਿੱਕਾ ਪੁੱਤਰ ਵਜ਼ੀਰਾ ਦੀ ਜ਼ਮੀਨ ਨਾਲ ਸੰਬੰਧਿਤ ਹੈ। ਇਹ ਜਿਹੜੀ ਤਕਸੀਮ ਕਰਾਈ ਗਈ ਹੈ, ਰਾਮਦਾਸ ਵੱਲੋਂ ਕਰਵਾਈ ਗਈ। ਨਿੱਕੇ ਦੇ ਛੇ ਲੜਕੇ ਗੇਂਦੂ, ਰੱਖਾ ਰਾਮ, ਭਗਤ ਰਾਮ, ਭਾਨਾ ਰਾਮ, ਰਾਮ ਆਸਰਾ ਅਤੇ ਤੁਲਸੀ ਰਾਮ ਸਨ, ਜਦ ਕਿ ਕੁਰਸੀ ਨਾਮੇ ਦੇ ਵਿੱਚ ਰਾਮਦਾਸ ਵੱਲੋਂ ਨਿੱਕੇ ਦੀਆਂ ਦੋ ਲੜਕੀਆਂ ਭਾਨੀ ਅਤੇ ਬਚਨੀ ਦੇ ਨਾਮ ਨਹੀਂ ਪਾਏ ਗਏ। ਇਸ ਕੁਰਸੀ ਨਾਮੇ ਦੀ ਤਸਦੀਕ ਵਿਜੇ ਮੋਹਨ ਨੰਬਰਦਾਰ ਟਕਾਰਲਾ ਕੋਲੋਂ ਕਰਵਾਈ ਗਈ ਹੈ। ਇਸ ਇੰਤਕਾਲ ਨਾਲ ਨਿੱਕਾ ਦੀ ਮੌਤ ਦਾ ਲਗਾਇਆ ਗਿਆ ਸਰਟੀਫਿਕੇਟ ਇਹ ਵੀ ਮੰਨਣਯੋਗ ਨਹੀਂ ਹੈ। ਦੂਸਰਾ ਇੰਤਕਾਲ ਰਾਮਦਾਸ ਵੱਲੋਂ ਕਰਵਾਇਆ ਗਿਆ। ਕੁਰਸੀ ਨਾਮੇ ਦੇ ਵਿੱਚ ਇੱਥੇ ਜਿਹੜੀ ਪ੍ਰੀਤਮ ਕੌਰ, ਜੋ ਕਿ ਭਗਤ ਰਾਮ ਦੀ ਲੜਕੀ ਹੈ, ਜੇਕਰ ਉਸ ਦਾ ਵੋਟਰ ਕਾਰਡ ਦੇਖਿਆ ਜਾਵੇ ਤਾਂ ਪ੍ਰੀਤੋ ਉਸ ਦਾ ਨਾਮ ਆਂਦਾ ਹੈ ਔਰ ਸੁਰਜੀਤ ਕੌਰ ਦਾ ਵੋਟਰ ਕਾਰਡ ਵਿੱਚ ਨਾਮ ਸੁਰਜੀਤੋ ਹੈ। ਸਵੈ ਘੋਸ਼ਣਾ ਲਗਾਇਆ ਗਿਆ ਹੈ ਸਿਰਫ ਅਤੇ ਕੋਈ ਈ ਅਸਟਾਮ ਜਾਂ ਕੋਈ ਫੀਸ ਇਸ ਦੀ ਨਹੀਂ ਉਤਾਰੀ ਗਈ। ਰਾਮਦਾਸ ਵੱਲੋਂ ਇਸ ਘੋਸ਼ਣਾ ਪੱਤਰ ਵਿੱਚ ਆਪ ਹੀ ਇਹ ਮੰਨਿਆ ਗਿਆ ਹੈ ਕਿ ਜੇਕਰ ਜਾਣਕਾਰੀ ਗਲਤ ਸਾਬਤ ਹੁੰਦੀ ਹੈ ਤਾਂ ਉਹ ਸਜ਼ਾ ਦਾ ਹੱਕਦਾਰ ਹੋਵੇਗਾ। ਭਗਤ ਰਾਮ ਦੇ ਮੌਤ ਦੇ ਸਰਟੀਫਿਕੇਟ ਦੇ ਵਿੱਚ ਦਾ ਨਾਮ ਨਿਸਾ ਰਾਮ ਲਿਖਿਆ ਹੋਇਆ ਹੈ, ਨਾ ਕਿ ਨਿੱਕਾ। ਫਿਰ ਭਗਤ ਰਾਮ ਨਿੱਕਾ ਦੀ ਜਗ੍ਹਾ ਦਾ ਵਾਰਸ ਕਿਵੇਂ ਹੋ ਸਕਦਾ ਹੈ? ਇੰਤਕਾਲ ਤਿੰਨ ਜੋ ਕਿ ਜੋਗਿੰਦਰ ਦੇਵੀ ਵੱਲੋਂ ਕਰਵਾਇਆ ਗਿਆ ਹੈ। ਇੰਤਕਾਲ ਦੇ ਕੁਰਸੀ ਨਾਮੇ ਦੇ ਵਿੱਚ ਜੋਗਿੰਦਰੋ ਦੇਵੀ ਲਿਖਿਆ ਹੈ, ਜਦ ਕਿ ਵੋਟਰ ਕਾਰਡ ਤੇ ਜੋਗਿੰਦਰ ਕੌਰ ਲਿਖਿਆ ਹੋਇਆ ਹੈ। ਲਗਾਏ ਗਿਆ ਸਵੈ ਘੋਸ਼ਣਾ ਵੀ ਬਿਨਾਂ ਈ ਅਸਟਾਮ, ਬਿਨਾਂ ਕੋਈ ਫੀਸ ਦੇ ਲਗਾਇਆ ਗਿਆ ਹੈ। ਇਸ ਇੰਤਕਾਲ ਨਾਲ ਗੇਂਦੂ ਰਾਮ ਦੇ ਮੌਤ ਦੇ ਸਰਟੀਫਿਕੇਟ ਦੇ ਵਿੱਚ ਅਗਰ ਇਸ ਨੂੰ ਡਾਰਕ ਕਰਕੇ ਦੇਖਿਆ ਜਾਵੇ ਤਾਂ ਗੇਂਦੂ ਰਾਮ ਦੇ ਨਾਮ ਅਤੇ ਮੌਤ ਦੀ ਤਾਰੀਖ ਦੇ ਉੱਪਰ ਜਾਂ ਫਲੂਡ ਲਾ ਕੇ ਇਸ ਨਾਲ ਛੇੜਖਾਨੀ ਕੀਤੀ ਗਈ ਹੈ। ਜੇਕਰ ਭਗਤ ਰਾਮ ਅਤੇ ਗੇਂਦੂ ਰਾਮ ਦੇ ਡੈਥ ਸਰਟੀਫਿਕੇਟ ਨੂੰ ਦੇਖੀਏ ਤਾਂ ਭਗਤ ਰਾਮ ਦੇ ਜਿਹੜੇ ਮੌਤ ਦੇ ਸਰਟੀਫਿਕੇਟ ਪਿਤਾ ਦਾ ਨਾਮ ਨਿਸਾ ਰਾਮ ਅਤੇ ਗੇਂਦੂ ਰਾਮ ਦੇ ਪਿਤਾ ਦਾ ਨਾਮ ਨਿਕਾ ਰਾਮ ਲਿਖਦਾ ਹੈ, ਜਦ ਕਿ ਸਕੇ ਭਰਾ ਹਨ। ਫਿਰ ਇਹਨਾਂ ਦੇ ਮੌਤ ਦੇ ਸਰਟੀਫਿਕੇਟ ਦੇ ਵਿੱਚ ਪਿਤਾ ਦਾ ਨਾਮ ਅਲੱਗ-ਅਲੱਗ ਕਿਵੇਂ ਹੋ ਸਕਦਾ ਹੈ? ਗੇਂਦੂ ਰਾਮ ਦੀ ਮੌਤ ਉੱਨੀ ਸੌ ਸਤੱਤਰ ਵਿੱਚ ਹੋਈ, ਜਦ ਕਿ ਭਗਤ ਰਾਮ ਦੀ ਉੱਨੀ ਸੌ ਸਤਾਸੀ ਵਿੱਚ। ਦੋਨਾਂ ਦੀ ਮੌਤ ਦੇ ਵਿੱਚ ਦਸ ਸਾਲ ਦਾ ਫਰਕ ਹੈ, ਲੇਕਿਨ ਦੋਨੋਂ ਸਰਟੀਫਿਕੇਟਾਂ ਦੇ ਜੇਕਰ ਅਸੀਂ ਫਾਰਮੈਟ ਦੇਖੀਏ, ਉਹ ਇੱਕੋ ਜਿਹੇ ਹਨ। ਇਹਨਾਂ ਸਰਟੀਫਿਕੇਟਾਂ ਦੇ ਵਿੱਚ ਵਿਨੋਦ ਖੰਨਾ ਦੋਨਾਂ ਪਾਸੇ ਇੱਕੋ ਜਿਹਾ ਹੈ। ਇਹ ਜਿਹੜੀ ਸਟੈਂਪ ਤੇ ਸਾਈਨ ਵੀ ਇੱਕੋ ਜਿਹੀ ਹੈ ਔਰ ਇਹ ਸਾਈਨਿੰਗ ਅਥਾਰਟੀ ਇੱਕ ਹੋਰ ਹੈ। ਇਹ ਇੱਕੋ ਜਗ੍ਹਾ ਤੇ ਦਿਖਾਈ ਦਿੰਦੇ ਹਨ। ਇੱਧਰ ਫਾਰਮ ਨੰਬਰ ਦੋ ਦਿੱਤਾ ਹੋਇਆ ਹੈ, ਇੱਧਰ ਚਾਰ ਦਿੱਤਾ ਹੋਇਆ ਹੈ। ਭਗਤ ਰਾਮ ਦਾ ਸੀਰੀਅਲ ਨੰਬਰ ਹੈ ਮੌਤ ਦੇ ਸਰਟੀਫਿਕੇਟ ਦੇ ਵਿੱਚ ਉਹ ਬਾਨਵੇਂ ਹੈ, ਜਦ ਕਿ ਇੱਧਰ ਚੁਰਾਨਵੇਂ ਹੈ। ਇੰਤਕਾਲ ਚਾਰ ਧਰਮਪਾਲ ਪੁੱਤਰ ਗੁਰਮੇਲ ਚੰਦ ਵੱਲੋਂ ਕਰਵਾਇਆ ਗਿਆ ਹੈ। ਇਹ ਇੰਤਕਾਲ ਵੀ ਖਾਤਾ ਨੰਬਰ ਇੱਕ ਸੌ ਚੌਦਾਂ ਅਤੇ ਇੱਕ ਸੌ ਇੱਕੀ ਨਾਲ ਸੰਬੰਧਿਤ ਹੈ। ਨਾਮੇ ਦੇ ਵਿੱਚ ਰੱਖਾ ਰਾਮ ਦੀ ਇੱਕ ਲੜਕੀ ਸੱਤਿਆ ਅਤੇ ਲੜਕਾ ਗੁਰਮੇਲ ਚੰਦ ਲਿਖਿਆ ਹੋਇਆ ਹੈ। ਸੱਤਿਆ ਹੈ, ਉਸ ਦਾ ਵੋਟਰ ਕਾਰਡ ਤੇ ਨਾਮ ਸਤਪਾਲ ਕੌਰ ਹੈ। ਰੱਖਾ ਰਾਮ ਦੇ ਮੌਤ ਦੇ ਸਰਟੀਫਿਕੇਟ ਦੇ ਵਿੱਚ ਵੀ ਨਿੱਕਾ ਰਾਮ ਦੇ ਵਿੱਚ ਕਟਿੰਗ ਕੀਤੀ ਹੋਈ ਦਿਖਾਈ ਦਿੰਦੀ ਹੈ। ਅਸਲ ਸਰਟੀਫਿਕੇਟ ਸਾਹਮਣੇ ਆਉਣ ਤੇ ਪਤਾ ਲੱਗ ਸਕਦਾ ਹੈ। ਸਵੈ ਘੋਸ਼ਣਾ ਦੇ ਨਾਲ ਕੋਈ ਈ ਸਟਾਮ ਨਹੀਂ ਲਗਾਇਆ ਗਿਆ। ਧਰਮਪਾਲ ਦੀਆਂ ਲਖਵਿੰਦਰ ਕੌਰ ਤੋਂ ਬਿਨਾਂ ਨਿਸ਼ਾ ਅਤੇ ਜੱਸੀ ਨਾਮਕ ਦੋ ਹੋਰ ਭੈਣਾਂ ਵੀ ਹਨ, ਜਿਨ੍ਹਾਂ ਨੂੰ ਇਸ ਨੇ ਸ਼ਰੇਆਮ ਲੁਕਾਇਆ ਹੈ। ਇਸ ਇੰਤਕਾਲ ਦੇ ਵਿੱਚ ਰੱਖਾ ਰਾਮ ਦਾ ਜਿਹੜਾ ਵਸੀਅਤਨਾਮਾ ਲਗਾਇਆ ਗਿਆ ਹੈ, ਉਸ ਦੇ ਵਿੱਚ ਰੱਖਾ ਰਾਮ ਦੇ ਪਿਤਾ ਦਾ ਨਾਂ ਨਿਸਾ ਰਾਮ ਸਪਸ਼ਟ ਦਿਖਾਈ ਦਿੰਦਾ ਹੈ। ਇਸ ਵਸੀਅਤਨਾਮੇ ਤੇ ਰੱਖਾ ਰਾਮ ਵੱਲੋਂ ਦਸਤਖਤ ਕੀਤੇ ਗਏ ਹਨ, ਜਦ ਕਿ ਜਿਹੜਾ ਵਸੀਕਾ ਹੈ ਉੱਥੇ ਰੱਖਾ ਰਾਮ ਵੱਲੋਂ ਅੰਗੂਠਾ ਲਗਾਇਆ ਗਿਆ ਹੈ। ਇੰਤਕਾਲ ਪੰਜ ਗਿਆਨ ਕੌਰ ਤੋਂ ਕਰਵਾਇਆ ਗਿਆ ਹੈ। ਕੁਰਸੀ ਨਾਮੇ ਦੇ ਵਿੱਚ ਰੱਖਾ ਰਾਮ ਦੀ ਪਤਨੀ ਬਚਨ ਕੌਰ ਲਿਖਿਆ ਹੋਇਆ ਹੈ, ਜੋ ਕਿ ਗਲਤ ਹੈ, ਜਦ ਕਿ ਰੱਖਾ ਰਾਮ ਦੀ ਪਤਨੀ ਰਾਓ ਹੈ। ਇਸ ਦਾ ਪੁੱਤਰ ਗੁਰਮੇਲ ਚੰਦ, ਜਿਸ ਦੀ ਕਿ ਮੌਤ ਹੋ ਚੁੱਕੀ ਹੈ, ਉਸ ਦੀ ਘਰਵਾਲੀ ਗਿਆਨ ਕੌਰ, ਪੁੱਤਰ ਧਰਮਪਾਲ ਅਤੇ ਪੁੱਤਰੀ ਲਖਵਿੰਦਰ ਕੌਰ ਦਾ ਨਾਮ ਹੀ ਲਿਖਿਆ ਗਿਆ ਹੈ, ਜਦ ਕਿ ਗੁਰਮੇਲ ਚੰਦ ਦੀਆਂ ਦੋ ਲੜਕੀਆਂ ਨਿਸ਼ਾ ਅਤੇ ਜੱਸੀ ਨੂੰ ਕੁਰਸੀਨਾਮੇ ਦੇ ਵਿੱਚ ਜਾਣਬੁੱਝ ਕੇ ਨਹੀਂ ਲਿਖਿਆ ਹੋਇਆ। ਕੁਰਸੀਨਾਮੇ ਦੀ ਤਸਦੀਕ ਕਰਨ ਵਾਲਾ ਨੰਬਰਦਾਰ ਹੈ ਬਲਵੀਰ ਸਿੰਘ ਜੀਓਵਾਲ, ਥਾਣਾ ਕਾਠਗੜ੍ਹ ਦੇ ਤਹਿਤ ਆਂਦਾ ਇਹ ਪਿੰਡ। ਸਵੈ ਘੋਸ਼ਣਾ ਪੱਤਰ ਬਿਨਾਂ ਈ ਅਸਟਾਮ ਕਿਸੇ ਫੀਸ ਤੋਂ ਲਗਾਏ ਗਏ ਹਨ। ਇੰਤਕਾਲ ਛੇ ਦਾ ਨੰਬਰ ਇੱਕ ਸੌ ਇੱਕੀ, ਜੋ ਕਿ ਖਸਰਾ ਨੰਬਰ ਇੱਕ ਸੌ ਸੋਲਾਂ ਵਿੱਚ ਆਂਦਾ ਹੈ, ਇਹ ਗਿਆਨ ਕੌਰ, ਧਰਮਪਾਲ ਅਤੇ ਉਸ ਦੀ ਭੈਣ ਲਖਵਿੰਦਰ ਕੌਰ ਵੱਲੋਂ ਜਿਹੜੀ ਵਿਕਰੀਨਾਮਾ ਰਾਮ ਕੁਮਾਰ ਇਹ ਹਨ, ਇਸ ਦੇ ਨਾਮ ਤੇ ਕੀਤਾ ਗਿਆ ਹੈ। ਜਿਹੜੀ ਜਗ੍ਹਾ ਰਾਮ ਕੁਮਾਰ ਖਰੀਦ ਰਿਹਾ ਹੈ ਲਗਭਗ ਡੇਢ ਮਰਲੇ ਦੀ ਹੈ। ਜਿਹੜਾ ਪਹਿਲਾ ਗਵਾਹ ਹੈ ਉਹ ਕੁਲਵਿੰਦਰ ਰਾਮ ਸਰਪੰਚ ਪ੍ਰਾਗਪੁਰ ਹੈ। ਗਵਾਹ ਜਿਹੜਾ ਰੋਸ਼ਨ ਲਾਲ ਵੀਹ ਸਾਲਾਂ ਤੋਂ ਸਰਪੰਚ ਰਿਹਾ ਪਿੰਡ ਨੱਥਾ ਨੰਗਲ। ਕਾਲਮ ਨੰਬਰ ਗਿਆਰਾਂ ਦੇ ਵਿੱਚ ਧਰਮਪਾਲ ਨੇ ਖੁਦ ਮੰਨਿਆ ਹੈ, ਜੇਕਰ ਕਿਸੇ ਤਰ੍ਹਾਂ ਦੀ ਇਸ ਜ਼ਮੀਨ ਦੇ ਵੇਚਣ ਵਿੱਚ ਕੋਈ ਚਾਰ ਸੌ ਵੀਹ ਸੀ ਛੇੜਖਾਨੀ ਜਾਂ ਵਰਤੀ ਗਈ ਹੈ ਤਾਂ ਉਸ ਨੂੰ ਸੱਤ ਸਾਲ ਦੀ ਸਜ਼ਾ ਦਾ ਜਾਂ ਜੁਰਮਾਨੇ ਦਾ ਉਹ ਭਾਗੀਦਾਰ ਹੋਵੇਗਾ। ਫਿਰ ਉਸ ਦੀਆਂ ਭੈਣਾਂ ਤੋਂ ਬਿਨਾਂ ਰਾਮ ਕੁਮਾਰ ਵੱਲੋਂ ਇਹ ਜ਼ਮੀਨ ਕਿਵੇਂ ਖਰੀਦੀ ਗਈ? ਤਾਂ ਮੈਂ ਇਸ ਦੀ ਕੰਪਲੇਂਟ ਮਾਨਯੋਗ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ ਜੀ ਨੂੰ ਨੌਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਕੀਤੀ। ਉਸ ਤੋਂ ਬਾਅਦ ਜਦੋਂ ਕੋਈ ਕਾਰਵਾਈ ਨਹੀਂ ਹੋਈ ਤਾਂ ਮੇਰੇ ਵੱਲੋਂ ਦੁਬਾਰਾ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਪੇਸ਼ ਹੋ ਕੇ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਜੀ ਸਾਹਮਣੇ ਇਸੇ ਲਿਖਤੀ ਦਰਖਾਸਤ ਦਿੱਤੀ। ਐਸਐਸਪੀ ਦਫ਼ਤਰ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਵੀ ਜਦੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਡਾਇਰੈਕਟਰ ਵਿਜੀਲੈਂਸ ਬਿਊਰੋ ਪੰਜਾਬ ਜੀ ਨੂੰ ਸਾਰੇ ਸਬੂਤਾਂ ਦੇ ਆਧਾਰ ਤੇ ਇਹ ਜਿਹੜੀ ਦਰਖਾਸਤ ਦਿੱਤੀ ਗਈ ਤਾਂ ਕਿ ਜਿਹੜੇ ਚਾਰ ਸੌ ਵੀਹ ਸੀ ਵਿੱਚ ਲਿਪਤ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾ ਸਕੇ। ਇਸ ਪੰਜਾਬ ਦੇ ਸਭ ਤੋਂ ਵੱਡੇ ਘੁਟਾਲੇ ਦੇ ਵਿੱਚ ਜਿਹੜਾ ਮਾਸਟਰਮਾਈਂਡ ਹੈ ਉਹ ਰੋਸ਼ਨ ਲਾਲ ਪੁੱਤਰ ਦਾਸ ਰਾਮ, ਪਿੰਡ ਨੱਥਾ ਨੰਗਲ, ਡਾਕਖਾਨਾ ਕਾਠਗੜ੍ਹ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਹੈ। ਉਹ ਉਸਨੇ ਇਹ ਸਾਰੀ ਸਾਜ਼ਿਸ਼ ਇੰਤਕਾਲਾਂ ਨੂੰ ਜਾਲੀ ਤਰੀਕੇ ਨਾਲ ਕਰਾ ਕੇ ਅਸਲੀ ਸ਼ੋਅ ਕੀਤਾ। ਉਸ ਦਾ ਆਪਣਾ ਭਤੀਜਾ ਰਾਮ ਕੁਮਾਰ, ਜੋ ਕਿ ਪੇਸ਼ੇ ਤੋਂ ਸਰਕਾਰੀ ਅਧਿਆਪਕ ਹੈ, ਅਤੇ ਰਾਮਦਾਸ ਪੁੱਤਰ ਭਗਤ ਰਾਮ, ਇਹਨਾਂ ਤਿੰਨਾਂ ਨਾਲ ਮਿਲ ਜੁਲ ਕੇ ਉਹਨਾਂ ਨੇ ਚਾਰ ਸੌ ਵੀਹ ਦਾ ਇਹ ਬਹੁਤ ਵੱਡਾ ਸ਼ੜਯੰਤਰ ਰਚਿਆ, ਜਿਸ ਦੀ ਕਿ ਬੜੀ ਬਰੀਕੀ ਨਾਲ ਤਫਤੀਸ਼ ਹੋਣੀ ਚਾਹੀਦੀ ਹੈ ਅਤੇ ਤਹਿਸੀਲ ਦਫ਼ਤਰ ਨਾਲ ਸੰਬੰਧਿਤ ਜਿਹੜੇ ਸਾਰੇ ਕਰਮਚਾਰੀ, ਕਾਨੂੰਗੋ, ਪਟਵਾਰੀ, ਉਹਨਾਂ ਤੇ ਵੀ ਬਣਦੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਣੀ ਚਾਹੀਦੀ ਹੈ।
ਜਿਹੜੇ ਲੋਕ ਸ਼ਾਮਲ ਹੋ ਸਕਦੇ ਹਨ।